ਫਿਲੌਰ ਪੁਲਿਸ ਨੇ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਦੋਸ਼ੀਆਂ ਨੂੰ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਫਿਲੌਰ ਦੇ ਮੁਖੀ ਇੰਸਪੈਕਟਰ ਸੰਜੀਵ ਕਪੂਰ ਨੇ ਦੱਸਿਆ ਕਿ ਮਿਤੀ ਸਤਾਈ ਜੂਨ ਨੂੰ ਕਮਲਜੀਤ ਕੌਰ ਪਤਨੀ ਤੇਜਾ ਸਿੰਘ ਵਾਸੀ ਚਾਹੜ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣਾ ਨੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਦੱਸਿਆ ਕਿ ਉਸ ਦੇ ਪਤੀ ਨੂੰ ਕੁਝ ਵਿਅਕਤੀਆਂ ਨੇ ਅਗਵਾ ਕਰ ਲਿਆ ਹੈ ਤੇ ਉਸ ਪਾਸੋਂ ਉਹ ਵੀਹ ਹਜ਼ਾਰ ਰੁਪਏ ਦੀ ਮੰਗ ਕਰ ਰਹੇ ਨੇ, ਜਿਸ ਤੇ ਥਾਣਾ ਫਿਲੌਰ ਦੀ ਪੁਲਿਸ ਟੈਕਨੀਕਲ ਸੈੱਲ ਦੀ ਮਦਦ ਨਾਲ ਅਗਵਾਸ਼ੁਦਾ ਵਿਅਕਤੀ ਤੇਜਾ ਸਿੰਘ ਦੇ ਮੋਬਾਈਲ ਨੰਬਰ ਦੀ ਲੋਕੇਸ਼ਨ ਹਾਸਲ ਕਰਕੇ ਅਗਵਾ ਹੋਏ ਤੇਜਾ ਸਿੰਘ ਅਤੇ ਅਗਵਾਕਾਰ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਗਤਪੁਰ ਅਤੇ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਂਗ ਨੂੰ ਕਾਬੂ ਕਰ ਲਿਆ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਮਨਦੀਪ ਸਿੰਘ, ਕਮਲੇਸ਼ ਸਿੰਘ ਅਤੇ ਨਰਿੰਦਰ ਕੁਮਾਰ ਤੋਂ ਇਲਾਵਾ ਕਿਰਨਜੀਤ ਕੌਰ ਪਤਨੀ ਮੰਗਾ ਨੇ ਇੱਕ ਗਿਰੋਹ ਬਣਾਇਆ ਸੀ ਤੇ ਕਿਰਨਜੀਤ ਕੌਰ ਭੋਲੇ ਭਾਲੇ ਲੋਕਾਂ ਨੂੰ ਫੋਨ ਕਰਕੇ ਆਪਣੇ ਘਰ ਗਲਤ ਕੰਮ ਕਰਨ ਲਈ ਬੁਲਾਉਂਦੀ ਸੀ ਤੇ ਬਾਅਦ ਵਿੱਚ ਉਕਤ ਵਿਅਕਤੀ ਮੌਕੇ ਤੇ ਆ ਕੇ ਉਸ ਵਿਅਕਤੀ ਕੋਲੋਂ ਪੈਸਿਆਂ ਦੀ ਮੰਗ ਕਰਦੇ ਸਨ। ਉਨ੍ਹਾਂ ਕਿਹਾ ਕਿ ਇਹ ਵਿਅਕਤੀ ਤੇਜਾ ਸਿੰਘ ਨੂੰ ਵੀ ਅਗਵਾ ਕਰਕੇ ਪਹਿਲਾਂ ਝੰਡੀ ਪੀਰ ਨਜ਼ਦੀਕ ਦਰਿਆ ਤੇ ਲੈ ਗਏ ਤੇ ਫਿਰ ਉਕਤ ਮਹਿਲਾ ਦੇ ਘਰ ਲਈ ਜਾ ਕੇ ਬੰਦੀ ਬਣਾ ਲਿਆ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਨਰਿੰਦਰ ਕੁਮਾਰ ਪੁੱਤਰ ਸੌਦਾਗਰ ਸਿੰਘ ਅਤੇ ਕਿਰਨਜੀਤ ਕੌਰ ਪਤਨੀ ਮੰਗਾ ਦੀ ਭਾਲ ਤੇਜ਼ ਕਰ ਦਿੱਤੀ ਹੈ।
ਅ, ਮਾੜੇ ਅਨਸਰਾਂ ਦੇ ਖਿਲਾਫ ਜੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਥਾਣਾ ਫਿਲੌਰ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਜੀ ਦੀ ਹਦਾਇਤਾਂ ਮੁਤਾਬਕ ਮੁਤਾਬਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਉਸ ਵੇਲੇ ਸਫਲਤਾ ਹਾਸਲ ਹੋਈ ਜਲ ਜਦ ਕੱਲ੍ਹ ਮਿਤੀ ਸਤਾਈ ਛੇ ਵੀਹ ਸੌ ਪੱਚੀ ਨੂੰ ਇੱਕ ਸੌ ਬਾਰਾਂ ਐਮਰਜੈਂਸੀ ਹੈਲਪਲਾਈਨ ਦੇ ਵਿੱਚ ਇੱਕ lady Kamaljit Kaur wife of Teja Singh ਨੇ ਅ, ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਉਸਦੇ ਪਤੀ ਤੇਜਾ ਸਿੰਘ ਨੂੰ ਕੁਝ ਵਿਅਕਤੀਆਂ ਵੱਲੋਂ ਕਿਡਨੈਪ ਕੀਤਾ ਗਿਆ ਤੇ ਉਸ ਪਾਸੇ ਫਿਰੌਤੀ ਦੀ ਮੰਗ ਕੀਤੀ ਗਈ ਹੈ, ਜਿਸ ਤੇ ਗੱਲ ਨੂੰ ਪੜਤਾਲ ਅਧੀਨ ਟੀਮਾਂ ਬਣਾ ਕੇ ਵੈਰੀਫਾਈ ਕੀਤਾ, ਜੋ ਗੱਲ ਕਲੀਅਰ ਹੋਈ ਕਿ ਤੇਜਾ ਸਿੰਘ ਨੂੰ ਕੁਝ ਲੋਕਾਂ ਵੱਲੋਂ ਬੰਧਕ ਬਣਾਇਆ ਗਿਆ ਹੈ ਅਤੇ ਵੱਖ-ਵੱਖ ਟੀਮਾਂ ਦੌਰਾਨ ਤੇਜਾ ਸਿੰਘ ਨੂੰ ਝੰਡੀ ਪੀਰ ਵਾਲੇ ਪਾਸਿਓਂ ਬਰਾਮਦ ਕੀਤਾ ਗਿਆ, ਜੋ ਕਿ ਇੱਕ ਘਰ ਦੇ ਵਿੱਚੋਂ ਬਰਾਮਦ ਹੋਇਆ ਤੇ ਉਸ ਪਾਸ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਂਗ ਵਿਲੇਜ ਅਤੇ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਗਤਪੁਰਾ ਪੰਜਟੇਰਾ ਨੂੰ ਗ੍ਰਿਫਤਾਰ ਕੀਤਾ ਅਤੇ ਤੇਜਾ ਸਿੰਘ ਨੂੰ ਮੁਕੱਦਮਾ ਹਜ਼ਾਰ ਵਿੱਚ ਬਰਾਮਦ ਕੀਤਾ ਗਿਆ। ਪੜਤਾਲ ਦੌਰਾਨ ਇਹ ਗੱਲ ਸਾਹਮਣੇ ਕਲੀਅਰ ਹੋਈ ਹੈ ਕਿ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜਟੇਰਾ, ਜੋ ਕਿ ਤੇਜਾ ਸਿੰਘ ਨੂੰ ਫੋਨ ਕਰਕੇ ਬੁਲਾਉਂਦੀ ਹੈ ਤੇ ਉਸ ਦੇ ਨਾਲ ਇੱਕ ਗਲਤ ਸਿਸਟਮ ਵਿੱਚ ਜਾਂਦੀ ਹੈ, ਜਿਸ ਨੂੰ ਕਿ ਇੱਕ ਵੀਡੀਓ ਬਣਾ ਕੇ ਕਮਲੇਸ਼ ਸਿੰਘ ਅਤੇ ਉਸਦੇ ਸਾਥੀਆਂ ਵੱਲੋਂ ਬਲੈਕਮੇਲ ਕਰਦੇ ਹੋਏ ਅਤੇ ਕੁੱਟਮਾਰ ਕਰਦੇ ਹੋਏ ਅਤੇ ਖਿਡੌਣੇ ਪਿਸਤੌਲ ਦੀ ਨੋਕ ਤੇ ਉਸ ਪਾਸੋਂ ਆਪਣੇ ਮੋਬਾਈਲ 'ਚ ਪੈਸੇ ਪਵਾਉਂਦੇ ਹੋਏ ਅਤੇ ਉਸ ਦੀ ਪਤਨੀ ਪਾਸੋਂ ਪਹਿਲਾਂ ਪੰਜ ਲੱਖ, ਫਿਰ ਦੋ ਲੱਖ, ਫਿਰ ਵੀਹ ਹਜ਼ਾਰ 'ਚ ਸੌਦਾ ਤੈਅ ਕਰਨ ਉਪਰੰਤ ਉਸ ਨੂੰ ਫਿਰੌਤੀ ਦੀ ਮੰਗ ਕੀਤੀ ਗਈ, ਜਿਸ ਨੂੰ ਜੋ ਉਸ ਦੀ ਪਤਨੀ ਵੱਲੋਂ ਇੱਕ ਸੌ ਬਾਰਾਂ ਹੈਲਪਲਾਈਨ ਤੇ ਪੁਲਿਸ ਨਾਲ ਸੰਪਰਕ ਕੀਤਾ ਗਿਆ, ਜਿਸ ਰਾਹੀਂ ਉਕਤ ਸਾਰੇ ਦੋਸ਼ੀਆਂ ਦੀ ਸਾਰੀ ਪੜਤਾਲ ਕਰਨ ਉਪਰੰਤ ਦੋ ਦੋਸ਼ੀ ਗ੍ਰਿਫਤਾਰ ਅਤੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਗਿਆ।
ਕਿਹੜਾ ਵਹੀਕਲ ਕਿਹਦੇ ਬਰਾਮਦ ਕੀਤੇ ਨੇ?
ਅਸੀਂ ਇਸ ਮੁਕੱਦਮਾ ਦਰਜ ਕਰਨ ਉਪਰੰਤ, ਗ੍ਰਿਫਤਾਰੀਆਂ ਕਰਨ ਉਪਰੰਤ ਦੋ ਮੋਟਰਸਾਈਕਲ, ਇੱਕ ਖਿਡੌਣਾ ਪਿਸਤੌਲ ਅਤੇ ਪੰਜ ਮੋਬਾਈਲ ਬਰਾਮਦ ਕੀਤੇ ਹੈ।
ਇਹਨਾਂ ਦੇ ਹੋਰ ਵੀ ਕੋਈ ਗੈਂਗ ਦੇ ਨਾਲ ਸਾਥੀ ਹੈ?
ਇਹਨਾਂ ਦੇ ਨਾਲ ਟੋਟਲ ਇਹ ਤਿੰਨ ਜੈਂਟਸ ਅਤੇ ਇੱਕ ਲੇਡੀ ਹੈ। ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਂਗ ਵਿਲੇਜ, ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰ ਭਾਂਟੇਰਾ ਗ੍ਰਿਫਤਾਰ ਹੋ ਚੁੱਕੇ ਹੈ। ਨਰਿੰਦਰ ਕੁਮਾਰ ਅ, ਵਾਸੀ ਜਗਤਪੁਰ ਭਾਂਟੇਰਾ ਭੱਜੇ ਹੋਏ ਹੈ ਅਤੇ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰ ਭਾਂਟੇਰਾ ਫਰਾਰ ਹੈ।
ਤੇ ਕੀ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਇਸ ਸੰਬੰਧੀ ਰਿਮਾਂਡ ਦੌਰਾਨ ਵੈਰੀਫਾਈ ਕਰਾਂਗੇ।